ਭੋਜਨ ਲਿਆ ਤੇ ਭੋਜਨ ਪਾਇਆ ਤੇ ਤ੍ਰਿਪਤ ਹੋ ਗਿਆ, ਰੱਜ ਗਿਆ, ਉਹਦੀ ਭੁੱਖ ਮਿਟ ਗਈ। ਤੇ ਕੋਈ ਗੁਰੂ ਘਰ ਵੱਲ ਨੂੰ ਤੁਰੇ, ਗੁਰਦੁਆਰੇ ਵੱਲ ਨੂੰ ਤੁਰੇ, ਮੰਦਰ ਮਸਜਿਦ ਨੂੰ ਤੁਰੇ, ਬੰਦਗੀ ਕਰਨ ਵੱਲ ਨੂੰ ਤੁਰੇ, ਸੇਵਾ ਕਰਨ ਵੱਲ ਨੂੰ ਤੁਰੇ, ਸਿਮਰਨ ਕਰਨ ਵੱਲ ਨੂੰ ਤੁਰੇ, ਤੇ ਫਿਰ ਆਪਣੇ ਸਮਾਜ ਵਾਲੇ, ਸੰਸਾਰ ਵਾਲੇ ਜਿਹੜੇ ਨਾ ਉਹਨੂੰ ਵੀ ਕਰਨ ਲੱਗ ਪੈਂਦੇ, ਗੱਲਾਂ ਬਾਤਾਂ ਉਹਦੀਆਂ ਵੀ ਕਰਨਗੇ। ਉਹ ਸਤ ਸੰਗੀਆਂ ਨੂੰ ਜਿਨ੍ਹਾਂ ਨੇ ਸਤ ਸੰਗਤ ਵਿੱਚ ਆਉਣਾ ਨਹੀਂ, ਜਿਨ੍ਹਾਂ ਨੂੰ ਗੁਰੂ ਬਾਰੇ ਪਤਾ ਨਹੀਂ, ਜਿਹੜੇ ਟੁੱਚਰ ਮਾਰ ਹੁੰਦੇ ਉਹ, ਜਿਨ੍ਹਾਂ ਨੇ ਕਦੇ ਇੱਧਰ ਨੂੰ ਆਉਣਾ ਨਹੀਂ। ਜਿਹੜੇ ਸਤ ਸੰਗਤ ਵਿੱਚ ਆਉਂਦੇ ਹੁੰਦੇ ਨਾ ਗੁਰਸਿੱਖ ਪਿਆਰੇ, ਉਹਨਾਂ ਨੂੰ ਪਤਾ ਹੁੰਦਾ, ਜਿਹੜੇ ਨਹੀਂ ਆਉਂਦੇ ਉਹਨਾਂ ਨੂੰ ਹੁੰਦਾ ਐਵੇਂ ਸਮਾਂ ਬਰਬਾਦ ਕੀਤੀ ਜਾਂਦੇ। ਮਹਾਰਾਜ ਕਹਿੰਦੇ ਉਹ ਗੁਰਸਿੱਖ ਪਿਆਰਾ ਕਿਸੇ ਦੀਆਂ ਟੁੱਚਰਾਂ ਸੁਣ ਕੇ ਸਤ ਸੰਗਤ ਕਰਨੀ ਨਹੀਂ ਛੱਡਦਾ, ਗੁਰੂ ਕੋਲ ਆਉਣਾ, ਗੁਰੂ ਕਾ ਦੀਦਾਰ ਕਰਨਾ ਨਹੀਂ ਛੱਡਦਾ। ਕਿਸੇ ਦੀਆਂ ਗੱਲਾਂ ਬਾਤਾਂ ਤਾਨੇ ਸੁਣ ਕੇ ਉਹ ਸੇਵਾ ਕਰਨੀ ਨਹੀਂ ਛੱਡਦਾ, ਸਿਮਰਨ ਕਰਨਾ ਨਹੀਂ ਛੱਡਦਾ। ਕਿਸੇ ਦੀਆਂ ਟੁੱਚਰਾਂ ਸੁਣ ਕੇ ਉਹ ਗੁਰੂ ਕੀ ਬਾਣੀ ਪੜ੍ਹਨੀ, ਬੰਦਗੀ ਕਰਨੀ ਨਹੀਂ ਛੱਡਦਾ। ਕਿਸ ਤਰ੍ਹਾਂ ਜਿਵੇਂ ਭੁੱਖਾ ਕਿਸੇ ਦੀਆਂ ਗੱਲਾਂ ਸੁਣ ਕੇ ਉਹਨੂੰ ਤ੍ਰਿਪਤੀ ਨਹੀਂ ਆਉਣੀ, ਉਹਨੂੰ ਭੋਜਨ ਖਾ ਕੇ ਤ੍ਰਿਪਤੀ ਆਉਣੀ ਹੈ। ਉਹ ਭੋਜਨ ਮੰਗਦਾ ਹੈ ਔਰ ਫੇਰ ਪੇਟ ਭਰ ਕੇ ਐਨ ਟਿਕ ਕੇ ਬੈਠਦਾ ਹੈ। ਕਹਿੰਦੇ ਜਿਹੜਾ ਬੰਦਗੀ ਵਾਲਾ ਹੈ ਉਹ ਦੂਜਿਆਂ ਦੀਆਂ ਟੁੱਚਰਾਂ ਸੁਣ ਕੇ ਆਪਣਾ ਆਤਮਿਕ ਭੋਜਨ ਨਾਮ ਜਿਹੜਾ ਹੈ ਉਹਦੇ ਵੱਲੋਂ ਪਿੱਛੇ ਨਹੀਂ ਹਟਦਾ, ਉਹਦੀ ਭਾਲ ਵਿੱਚ ਅੱਗੇ ਨੂੰ ਚੱਲਦਾ ਹੈ। ਜਦੋਂ ਉਹਨੂੰ ਮਿਲ ਜਾਂਦਾ ਹੈ ਫਿਰ ਉਹ ਤ੍ਰਿਪਤ ਹੋ ਜਾਂਦਾ ਹੈ, ਉਹਨੂੰ ਕੋਈ ਭੁੱਖ ਨਹੀਂ ਰਹਿ ਜਾਂਦੀ। ਤੇ ਜਿਹੜੇ ਟੁੱਚਰਾਂ ਮਾਰਨ ਵਾਲੇ ਹੁੰਦੇ ਉਹ ਟੁੱਚਰਕਾਰ ਉੱਥੇ ਹੀ ਰਹਿ ਜਾਂਦੇ, ਉਹ ਮਾਲਕ ਨੂੰ ਮਿਲ ਜਾਂਦਾ ਹੈ। ਮਹਾਰਾਜ ਬਚਨ ਕਰਦੇ ਨੇ ਸੱਚੀ ਸਰਕਾਰ ਪੰਜਵੇਂ ਗੁਰਦੇਵ ਮਹਾਰਾਜ ਕਹਿੰਦੇ ਨੇ ਖੁਦਿਆਵੰਤ ਨਾ ਜਾਣਾਈ। ਖੁਦਿਆਵੰਤ ਦਾ ਅਰਥ ਹੁੰਦਾ ਹੈ ਭੁੱਖਿਆਰਾ, ਭੁੱਖਾ, ਪੇਟੋਂ ਲਾਜ ਕੁਲਾਜ ਕਬੋਲ, ਸ਼ਰਮ ਨਹੀਂ ਉਹ ਮੰਨਦਾ ਕਿ ਮੈਂ ਮੰਗਣ ਲੱਗਾ, ਉਹ ਮੈਨੂੰ ਕੀ ਕਹੇਗਾ, ਤੇ ਲੋਕ ਉਹਨੂੰ ਕਬੋਲ ਬੋਲਦੇ, ਉਹਨਾਂ ਨੂੰ ਵੀ ਅਣਸੁਣੇ ਕਰ ਦਿੰਦਾ ਹੈ। ਉਹਦਾ ਇੱਕੋ ਲਕਸ਼ ਹੈ, ਭੋਜਨ ਮਿਲੇ, ਭੁੱਖ ਮਿਟਾਉਣੀ ਹੈ, ਉਹ ਕਦੇ ਨਹੀਂ ਕਰਦਾ। ਨਾਨਕ ਮੰਗੈ ਨਾਮ ਹਰ ਕਰ ਕਿਰਪਾ ਸੰਜੋਗ। ਕਹਿੰਦੇ ਪ੍ਰਭੂ ਦਾ ਸੇਵਕ ਪ੍ਰਭੂ ਦਾ ਨਾਮ ਮੰਗਦਾ ਏ, ਉਹ ਇਹਨਾਂ ਨੂੰ ਛੱਡਦਾ ਹੈ। ਉਹਨੂੰ ਪਤਾ ਆਤਮਿਕ ਭੋਜਨ ਨੇ, ਮੇਰੀ ਤ੍ਰਿਪਤੀ, ਮੇਰੀ ਸੰਤੁਸ਼ਟੀ ਨਾਮ ਨਾਲ ਹੋਣੀ ਹੈ, ਭਗਵਾਨ ਕੋਲ ਹੋਣੀ ਹੈ, ਇਹਨਾਂ ਤੋਂ ਨਹੀਂ ਹੋਣੀ। ਉਹ ਉਹਨਾਂ ਦੇ ਆਖੇ ਪਿੱਛੇ ਨਹੀਂ ਹਟਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਸੰਸਾਰ ਦੀਆਂ ਨਹੀਂ, ਉਹ ਨਿਰੰਕਾਰ ਦੀਆਂ ਵਸਤੂ ਮੰਗਦਾ ਹੈ। ਦਾਤਾਰ ਪ੍ਰਭੂ, ਤੇਰੇ ਤੋਂ ਬਗੈਰ ਮੈਨੂੰ ਮੰਗਣਾ ਹੀ ਕੁਝ ਨਹੀਂ ਆਉਂਦਾ। ਬਿਨ ਤੁਧ ਹੋਰ ਜੇ ਮੰਗਣਾ, ਜੇ ਮਾਲਕ ਜੀ ਮੈਂ ਤੁਹਾਡੇ ਤੋਂ ਬਗੈਰ ਕੁਝ ਹੋਰ ਸੰਸਾਰ ਵਿੱਚੋਂ ਮੰਗਦਾ ਆ, ਸਿਰ ਦੁੱਖਾਂ ਕੈ ਦੁੱਖ ਔਰ ਸਰਮੌਰ ਦੁੱਖ ਆ, ਤੇਰੇ ਤੋਂ ਬਗੈਰ ਕੁਝ ਮੰਗਣਾ ਸ਼ਰੋਮਣੀ ਦੁੱਖ ਨੇ, ਬਹੁਤੇ ਦੁੱਖ ਨੇ, ਹਾਵੀ ਹੋ ਜਾਂਦੇ ਆ। ਦੇਹ ਨਾਮ ਸੰਤੋਖੀਆ, ਜਿਹੜੇ ਸੰਤੁਸ਼ਟ ਹੋ ਜਾਂਦੇ ਤੇਰੇ ਨਾਮ ਦਾ ਭੋਜਨ ਕਰਕੇ, ਤੇਰਾ ਗਿਆਨ ਰੂਪ ਭੋਜਨ ਕਰਕੇ ਅੰਦਰੋਂ ਤ੍ਰਿਪਤ ਹੋ ਜਾਂਦੇ, ਸੰਤੁਸ਼ਟੀ ਹੈ, ਕੋਈ ਇੱਛਾ ਨਹੀਂ। ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਮਹਾਰਾਜ ਜਿਹੜੇ ਐਸੇ ਨੇ ਉਹ ਸੰਤੋਖੀਏ ਤੇ ਦੇਹ ਨਾਮ ਸੰਤੋਖੀਆ, ਜਿਹੜਾ ਜੀਵਾ ਨਾਮ ਸੁਣੀ ਉਹ ਦੇਹ ਨਾਮ ਸੰਤੋਖੀਆ। ਉਤਰੈ ਮਨ ਕੀ ਭੁੱਖ, ਫਿਰ ਮਨ ਦੀ ਭੁੱਖ ਮਿਟ ਜਾਂਦੀ ਔਰ ਭੁੱਖ ਲੱਗਦੀ ਨਹੀਂ, ਕਿਉਂਕਿ ਦਾਤਾ ਅੰਦਰ ਆ ਗਿਆ ਹੈ, ਉਹ ਸਭ ਦਾਤਾਂ ਬਖਸ਼ਣਹਾਰ ਹੈ, ਸਾਰੀਆਂ ਕਿਰਪਾਵਾਂ ਅੰਦਰ ਕਰ ਦਿੰਦਾ ਹੈ, ਰਹਿਮਤ ਵਰਸਾ ਦਿੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਰੱਬ ਨੂੰ ਹੀ ਮੰਗ ਲੈਂਦੇ ਨੇ, ਵਾਰ-ਵਾਰ ਮੰਗਣ ਨਾਲੋਂ ਇੱਕੇ ਵੇਰ ਹੀ ਮੰਗ ਲੈਂਦੇ ਨੇ। ਭਗਤ ਦੇ ਉੱਪਰ ਭਗਵਾਨ ਪ੍ਰਸੰਨ ਹੁੰਦਾ ਹੈ ਕਿ ਮੈਂ ਤੈਨੂੰ ਕੁਝ ਦੇਣਾ ਚਾਹੁੰਦਾ ਹੈ, ਤੇ ਭਗਤ ਇਹ ਗੱਲ ਕਹਿੰਦਾ ਹੈ ਕਿ ਭਗਵਾਨ ਔਰ ਕਿਰਪਾ ਕਰ ਮੇਰੀ ਮੰਗਣ ਵਾਲੀ ਬਿਰਤੀ ਖਤਮ ਕਰ ਦੇ, ਮੈਨੂੰ ਮੰਗਣ ਵਾਲਾ ਖਿਆਲ ਹੀ ਨਾ ਅੰਦਰ ਆਵੇ, ਜੋ ਕੁਝ ਆਵੇ ਆਪੇ ਹੀ ਆਵੇ, ਮੰਗਣ ਦਾ ਫੁਰਨਾ ਹੀ ਨਾ ਉਤਪੰਨ ਹੋਵੇ, ਮੈਂ ਤੈਨੂੰ ਆਰਾਧਦਾ ਰਹਾਂ। ਮਹਾਰਾਜ ਮਿਹਰ ਕਰਦੇ। ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਜਦੋਂ ਪੂਰੇ ਗੁਰੂ ਪ੍ਰਸੰਨ ਹੋ ਗਏ ਔਰ ਖੁਸ਼ੀ ਦੇ ਸਹਿਤ ਹੋ ਗਏ, ਆਪਣੇ ਸੇਵਕ ਦੇ ਉੱਪਰ ਬੜੀ ਪ੍ਰਸੰਨਤਾ ਪ੍ਰਗਟ ਕੀਤੀ। ਫਿਰ ਮਹਾਰਾਜ ਕਹਿੰਦੇ ਤਬ ਤਦੋਂ ਤਿਸ ਵਕਤ ਮੇਰੀ ਆਸ ਪੁੰਨੀ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਉਸ ਵੇਲੇ ਮੇਰੀ ਆਸਾ ਪੂਰੀ ਹੋ ਗਈ, ਇੱਛਾ ਪੂਰੀ ਹੋ ਗਈ ਜਦੋਂ ਗੁਰੂ ਪ੍ਰਸੰਨ ਹੋਇਆ। ਮਹਾਰਾਜ ਗੁਰੂ ਅਰਜਨ ਸਾਹਿਬ ਮਹਾਰਾਜ ਸੰਗਤ ਜੀ ਆ ਸਾਨੂੰ ਸਮਝਾਉਂਦੇ ਨੇ ਕਿ ਜਦੋਂ ਗੁਰੂ ਪ੍ਰਸੰਨ ਹੁੰਦਾ ਹੈ ਨਾ, ਉਦੋਂ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ। ਜਿਹੜਾ ਗੁਰੂ ਵੱਲ ਨੂੰ ਇੱਕ ਕਦਮ ਤੁਰਦਾ ਹੈ ਨਾ, ਤੇ ਗੁਰੂ ਉਹਦੇ ਵੱਲ ਨੂੰ ਤੁਰਦਾ ਹੈ। ਜਿਹਦਾ ਅੰਦਰੋਂ ਖਿਆਲਾਤ ਗੁਰੂ ਵੱਲ ਨੂੰ ਬਣਦਾ ਹੈ ਨਾ, ਤੇ ਗੁਰੂ ਦੀ ਨਜ਼ਰ ਉਹਦੇ ਵੱਲ ਨੂੰ ਹੁੰਦੀ ਹੈ, ਉਹਦੇ ਵੱਲ ਨੂੰ। ਤੇ ਜਿੱਥੇ ਗੁਰੂ ਦੀ ਨਜ਼ਰ ਆ ਜਾਵੇ ਨਾ, ਉੱਥੇ ਸਾਰੇ ਸੁੱਖ, ਸਾਰੀਆਂ ਸੁਵਿਧਾਵਾਂ, ਸਾਰੀਆਂ ਦਾਤਾਂ ਫਿਰ ਆਪਣੇ ਪਿਆਰਿਆਂ ਨੂੰ ਆਪ ਐਸਤਾ ਐਸਤਾ ਬਖਸ਼ੀ ਜਾਂਦਾ ਆ। ਮਹਾਰਾਜ ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜਦੋਂ ਨਦਰ ਕਰਦਾ ਹੈ ਉਦੋਂ ਦਾਤਾਂ ਬਖਸ਼ਿਸ਼ਾਂ ਸੰਸਾਰ ਦੀਆਂ, ਅੰਦਰ ਦੀਆਂ, ਬਾਹਰ ਦੀਆਂ ਪ੍ਰਾਪਤ ਹੋਣ ਲੱਗ ਜਾਂਦੀਆਂ ਹੈ। ਤੇ ਜਦੋਂ ਅਸੀਂ ਆਪਣਾ ਮੁਖ ਫੇਰ ਲੈਂਦੇ ਹਾਂ, ਪਰਮਾਤਮਾ ਤੋਂ ਜੁਦੇ ਹੁੰਨੇ ਹਾਂ, ਦੂਰ ਹੁੰਨੇ ਹਾਂ, ਤੇ ਪਰਮਾਤਮਾ ਫਿਰ ਨਜ਼ਰ ਦੂਜੇ ਪਾਸੇ ਕਰਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਕੀ ਹੁੰਦਾ? ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਕਾਹੂ ਕੁਰਾਇੰਦਾ। ਜਦੋਂ ਸੁਲਤਾਨ ਬਾਦਸ਼ਾਹ ਔਰ ਸਲਿੱਪੇ ਸਾਰਾਂ ਦੇ ਮਨ ਵਿੱਚ ਹੰਕਾਰ ਆ ਜਾਵੇ, ਔਰ ਮਹਾਰਾਜ ਕਹਿੰਦੇ ਫਿਰ ਉਹ ਦਰ ਮੰਗਨ ਭਿੱਖ ਨਾ ਪਾਇੰਦਾ, ਉਹ ਦਰ ਦਰ ਤੇ ਮੰਗਤੇ ਬਣ ਜਾਂਦੇ, ਉਹਨਾਂ ਨੂੰ ਭਿਕਸ਼ਾ ਨਹੀਂ ਮਿਲਦੀ। ਜਿਹਦੇ ਤੇ ਗੁਰੂ ਤਰੁੱਠ ਜਾਂਦਾ ਹੈ ਉਹਨੂੰ ਫਿਰ ਰਹਿਮਤਾਂ ਉਹਦੇ ਤੇ ਕਰਨੀਆਂ ਆਰੰਭ ਕਰ ਦਿੰਦਾ, ਉਹਦੇ ਆਰ ਬੁਖਾਰ ਭਰਨੇ ਆਰੰਭ ਕਰ ਦਿੰਦਾ। ਮਹਾਰਾਜ ਕਹਿੰਦੇ ਮੇਰੀ ਆਸ ਪੁੰਨੀ, ਆਸਾ ਪੂਰੀ ਹੋਈ, ਗੁਰੂ ਮਿਲਿਆ, ਦਾਤੇ ਨੇ ਨਾਮ ਦਿੱਤਾ, ਤੇ ਕੇਵਲ ਇਹੀ ਨਹੀਂ, ਦਾਤੇ ਨੇ ਆਪਣਾ ਰੂਪ ਦਿੱਤਾ, ਅਸਥਾਨ ਦਿੱਤਾ, ਆਪਣੇ ਵਿੱਚ ਮਿਲਾ ਲਿਆ। ਔਰ ਨਹੀਂ ਤੇ ਦੂਜਾ ਨਹੀਂ। ਮਹਾਰਾਜ ਕਹਿੰਦੇ ਸੋ ਪ੍ਰਸੰਨ ਭਏ ਗੁਰਦੇਵ, ਔਰ ਜਿਹੜੇ ਪ੍ਰਕਾਸ਼ ਸਰੂਪ ਅੰਧਕਾਰ ਨੂੰ ਕੱਟਣ ਹਾਰੇ, ਦੇਵਤਿਆਂ ਨੂੰ ਵੀ ਪੈਦਾ ਕਰਨ ਵਾਲੇ, ਦੇਵਤਿਆਂ ਨੂੰ ਵੀ ਪ੍ਰਕਾਸ਼ ਦੇਣ ਵਾਲੇ, ਉਹ ਮਾਲਕ ਜਦੋਂ ਪ੍ਰਸੰਨ ਹੋਏ, ਪੂਰਨ ਹੋਈ ਸੇਵਕ ਕੀ ਸੇਵ, ਸੇਵਕ ਕੀ ਸੇਵਕ ਦੀ ਸੇਵਾ ਕੀਤੀ ਹੋਈ ਪੂਰਨ ਹੋ ਜਾਂਦੀ। ਜਦੋਂ ਗੁਰੂ ਪ੍ਰਸੰਨ ਹੁੰਦਾ ਹੈ, ਗੁਰੂ ਰਹਿਮਤ ਕਰਦਾ ਹੈ। ਮਹਾਰਾਜ ਕਹਿੰਦੇ ਪੀਰ ਗਈ ਬਾਧੀ ਮਨ ਧੀਰਾ, ਜਿਹੜੀ ਪੀੜਾ ਦੇ ਵਿੱਚ ਤੜਫ ਰਿਹਾ ਸੀ ਨਾ, ਕੰਗਾਲਤਾਈ ਨਾਲ, ਦੁੱਖਾਂ ਨਾਲ, ਦਰਦਾਂ ਨਾਲ, ਮੁਫਸਲ ਮੁਫਲਸੀ ਦੇ ਨਾਲ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਅੰਦਰ ਦੀ ਵਿਛੋੜੇ ਦੀ, ਬਾਹਰ ਦੀ, ਲੋਕ ਪਰਲੋਕ ਦੀ ਪੀੜਾ ਗਈ, ਅੰਦਰੋਂ ਪੀੜਾ, ਚਿੰਤਾ, ਦੁੱਖ, ਰੋਗ ਸਭ ਚਲੇ ਗਏ। ਮਨ ਬਾਧੀ ਧੀਰਾ, ਮਨ ਨੂੰ ਆਸਰਾ ਮਿਲ ਗਿਆ, ਮਨ ਆਸ਼ਰਿਤ ਹੋ ਗਿਆ। ਮਹਾਰਾਜ ਕਹਿੰਦੇ ਹੁਣ ਉਹਨੇ ਆਸਰਾ ਬੰਨ ਲਿਆ ਹੈ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੋਹਿਓ ਆਨੰਦ ਧੁਨੀ, ਹੁਣ ਮਨ ਦੂਜੇ ਪਾਸੇ ਨਹੀਂ, ਆਨੰਦ ਦੀ ਧੁਨ ਜਿਹੜੀ ਅੰਦਰੋਂ ਉਪਜਦੀ ਹੈ ਨਾ ਪ੍ਰਭੂ ਵਾਲੀ, ਮਨ ਉਹਦੇ ਤੇ ਟਿਕ ਗਿਆ, ਮਨ ਉਹਦੇ ਤੇ ਮੋਹਿਤ ਹੋ ਗਿਆ, ਅੰਦਰ ਟਿਕਾਊ ਵੱਲ ਨੂੰ ਚੱਲ ਪਿਆ। ਮਹਾਰਾਜ ਮਿਹਰ ਕਰਦੇ, ਜਾ ਕਾ ਹਰ ਸੁਆਮੀ ਪ੍ਰਭ ਬੇਲੀ, ਜਿਹਦਾ ਮਿੱਤਰ ਵਾਹਿਗੁਰੂ ਬਣ ਜਾਏ, ਪੀੜ ਗਈ ਫਿਰ ਨਹੀਂ ਦੁਹੇਲੀ। ਉਹਦੀ ਸਾਰੀ ਪੀੜਾ ਅੰਦਰ ਬਾਹਰ ਦੀ ਖਤਮ ਹੋ ਜਾਂਦੀ ਆ, ਉਹਦੇ ਦੁੱਖ ਨੇੜੇ ਨਹੀਂ ਆਉਂਦਾ, ਦੁਖੀ ਦੁੱਖ ਉਹਨੂੰ ਕਰ ਹੀ ਨਹੀਂ ਸਕਦਾ। ਉਪਜਿਓ ਚਾਉ ਮਿਲਨ ਪ੍ਰਭ ਪ੍ਰੀਤਮ। ਮਹਾਰਾਜ ਕਹਿੰਦੇ ਹੁਣ ਚਾਅ, ਉਮਾਹੜਾ, ਉਤਸ਼ਾਹ ਅੰਦਰ ਪੈਦਾ ਹੋਇਆ ਆਪਣੀ ਪਿਆਰੀ ਵਾਹਿਗੁਰੂ ਜੀ ਨੂੰ ਮਿਲਣ ਵਾਸਤੇ। ਅੰਧਕਾਰ ਨੂੰ ਕੱਟਦਿਆਂ ਪ੍ਰਕਾਸ਼ ਦੇ ਵਿੱਚ ਔਰ ਜੀਵਨ ਪ੍ਰਵੇਸ਼ ਹੁੰਦਾ ਹੈ ਤੇ ਮਾਲਕ ਦੇ ਮਿਲਣ ਦਾ ਉਤਸ਼ਾਹ ਕਿ ਹੁਣ ਇਹ ਪ੍ਰਕਾਸ਼ ਨੇ ਪ੍ਰਕਾਸ਼ ਵਿੱਚ ਮਿਲਣਾ ਹੈ। ਜਿਹੜਾ ਅੰਦਰ ਪ੍ਰਕਾਸ਼ ਹੈ ਨਾ ਹੋਇਆ, ਸ਼ਬਦ ਨੂੰ ਜਪ ਕੇ ਬੰਦਗੀ ਕਰਕੇ ਉਹ ਅੰਦਰ ਦੀ ਜੋਤ ਜਗਮਗਾ ਕੇ ਉਹਨੇ ਮਹਾ ਪ੍ਰਕਾਸ਼ ਅਕਾਲ ਪੁਰਖ ਵਾਹਿਗੁਰੂ ਨਿਰਗੁਣ ਸਰੂਪ ਦੇ ਵਿੱਚ ਮਿਲਣਾ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਪੀੜਾ ਗਈ ਔਰ ਹਿਰਦੇ ਦੇ ਅੰਦਰ ਆਨੰਦ ਹੋ ਗਿਆ ਏ। ਉਪਜਿਓ ਚਾਉ ਮਿਲਨ ਪ੍ਰਭ ਪ੍ਰੀਤਮ, ਪ੍ਰਭੂ ਨੂੰ ਮਿਲਣ ਵਾਸਤੇ ਮਨ ਅੰਦਰ ਜਿਹੜਾ ਚਾਅ ਉਤਸ਼ਾਹ ਆਇਆ ਹੈ। ਸੱਚੀ ਸਰਕਾਰ ਕਹਿੰਦੇ ਰਹਿ ਨਾ ਜਾਏ ਖਿਨੀ, ਇੱਕ ਖਿੰਨ ਵੀ ਜਿਹੜਾ ਨਾ ਰਿਹਾ ਨਹੀਂ ਜਾਂਦਾ, ਮਨ ਕਾਹਲਾ ਪੈਂਦਾ ਹੈ ਕਿਹੜਾ ਸਮਾਂ ਉਹ ਆਵੇ ਕਿ ਦੌੜ ਕੇ ਪਰਮਾਤਮਾ ਨੂੰ ਜਾ ਮਿਲਾਂ। ਹੁਣ ਇਸ ਟੱਕ ਵਿੱਚ ਤੇ ਜਦੋਂ ਇੰਨੀ ਚਾਹਤ ਵੱਧ ਜਾਵੇ ਫਿਰ ਹਰ ਵਕਤ ਮਨ ਉਹਨੂੰ ਆਵਾਜ਼ਾਂ ਮਾਰਦਾ ਰਹਿੰਦਾ ਹੈ, ਪੁਕਾਰਦਾ ਰਹਿੰਦਾ ਹੈ, ਅੰਦਰ ਉਡੀਕਦਾ ਰਹਿੰਦਾ ਹੈ ਤੇ ਇਹ ਪ੍ਰਭ ਮੋਹਿ ਕਬ ਗਲ ਲਾਵੇਂਗੇ। ਉਹ ਕਦੋਂ ਸਮਾਂ ਆਵੇਗਾ ਜਦੋਂ ਪ੍ਰਭੂ ਮੈਨੂੰ ਆਪਣੀ ਗੋਦ ਵਿੱਚ ਬਿਠਾਲਣਗੇ ਤੇ ਆਪਣੀ ਗਲਵਕੜੀ ਵਿੱਚ ਲੈਣਗੇ। ਉਸ ਸਮੇਂ ਦੀ ਉਡੀਕ ਕਰਦਾ ਹੋਇਆ ਹਰ ਵਕਤ ਉਹ ਸਿੱਖ ਗੁਰੂ ਦਾ ਪਿਆਰਾ ਅੰਦਰੋਂ ਪੁਕਾਰਾਂ ਕਰਦਾ ਹੈ। ਮਹਾਰਾਜ ਮਿਹਰ ਕਰਦੇ ਨੇ, ਮੈਂ ਮਨ ਚਾਉ ਘਣਾ ਸਾਚ ਵਿਗਾਸੀ ਰਾਮ। ਮੇਰੇ ਮਨ ਅੰਦਰ ਚਾਅ ਬਹੁਤ ਉਤਸ਼ਾਹ ਹੈ, ਮੋਹੀ ਪ੍ਰੇਮ ਪ੍ਰਭ ਅਬਿਨਾਸੀ ਰਾਮ। ਪਿਆਰੇ ਦੇ ਪ੍ਰੇਮ ਵਿੱਚ ਆਕਰਸ਼ਿਤ ਹੋਏ ਆ, ਅੰਦਰੋਂ ਖਿੱਚ ਪੈਂਦੀ ਏ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ, ਆਵਾਜ਼ ਮਾਰਦੇ, ਆਵੋ ਸੱਜਣਾ ਹਉ ਦੇਖਾ ਦਰਸ਼ਨ ਤੇਰਾ ਰਾਮ। ਮੇਰੇ ਵਾਹਿਗੁਰੂ ਜੀ ਆਓ, ਮੈਂ ਤੁਹਾਡਾ ਦੀਦਾਰ ਕਰਾਂ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨ ਵਿਰਲੇ ਜਾਤੇ। ਮਹਾਰਾਜ ਕਿਰਪਾ ਕਰੋ, ਘਰ ਆਪਨੜੈ ਖੜੀ ਤੱਕਾਂ, ਆਪਣੇ ਘਰ ਵਿੱਚ ਉਡੀਕ ਕਰਦੇ ਹਾਂ, ਤੱਕਦਾ ਮੈਂ ਉਹ ਰਸਤੇ ਨੂੰ, ਕਿਹੜੇ ਪਾਸਿਓਂ ਤੂੰ ਆਵੇਂਗਾ, ਦੀਦਾਰ ਹੋਵੇਗਾ। ਮੈਂ ਮਨ ਚਾਉ ਘਨੇਰਾ ਰਾਮ, ਹੇ ਮੇਰੇ ਰਮੇ ਹੋਏ ਰਾਮ ਵਾਹਿਗੁਰੂ, ਮੈਂ ਚੌਗਿਰਦੇ ਤੱਕਦਾ ਆਂ, ਕਿਹੜੇ ਪਾਸਿਓਂ ਸੁੱਖ ਸੁਨੇਹਾ ਮਿਲੇ, ਤੁਸੀਂ ਆਨੇ ਹੋ ਝਲਕਾਰਾ ਪਵੇ। ਮੇਰੇ ਮਨ ਅੰਦਰ ਤੁਹਾਡੇ ਦੀਦਾਰ ਕਰਨ ਦਾ ਬਹੁਤਾ ਹੀ ਚਾਉ ਹੈ, ਉਤਸ਼ਾਹ ਹੈ, ਉਮਾਹੜਾ ਹੈ। ਮਨ ਚਾਉ ਘਨੇਰਾ ਸੁਣ ਪ੍ਰਭ ਮੇਰਾ, ਹੇ ਮੇਰੇ ਪ੍ਰਭੂ ਤੂੰ ਸੁਣ, ਮਨ ਅੰਦਰ ਬਹੁਤਾ ਚਾਅ, ਮੈਂ ਤੇਰਾ ਭਰਵਾਸਾ, ਮੈਨੂੰ ਤੇਰੇ ਤੋਂ ਬਗੈਰ ਕੋਈ ਆਸਰਾ ਨਹੀਂ। ਜੇ ਕੋਈ ਆਸਰਾ ਹੈ ਮੇਰੇ ਦਾਤਾ ਉਹ ਤੂੰ ਹੈ। ਦਰਸ਼ਨ ਦੇਖ ਭਈ ਨੇਹ ਕੇਵਲ, ਜਨਮ ਮਰਨ ਦੁਖ ਨਾਸਾ। ਜਦ ਦੀਦਾਰ ਹੋ ਗਿਆ ਤੇ ਉਦੋਂ ਪ੍ਰਭੂ ਦੇ ਮਿਲਾਪ ਨਾਲ ਜਨਮਾਂ ਜਨਮਾਂਤਰਾਂ ਦਾ, ਜੰਮਣ ਮਰਨ ਦਾ ਵਿਛੋੜੇ ਵਾਲਾ ਦੁੱਖ ਜਿਹੜਾ ਉਹ ਨਾਸ਼ ਹੋ ਗਿਆ। ਮਹਾਰਾਜ ਕਿਰਪਾ ਕਰਦੇ ਸੰਖੇਪ ਕਰਾ। ਅਨਕ ਭਗਤ ਅਨਕ ਜਨ ਤਾਰੀ, ਸਿਮਰੇ ਅਨਕ ਮੁਨੀ। ਅਨੇਕਾਂ ਹੀ ਅਣਗਿਣਤ ਭਗਤ ਭਗਤੀ ਕਰਦੇ ਤੇ ਅਨਕ ਅਨੇਕਾਂ ਹੀ ਅਣਗਿਣਤ ਜਨ ਸੇਵਕ ਸੇਵਾ ਕਰਦੇ, ਭਗਤੀ ਭਗਤ ਕਰਦੇ ਤੇ ਭਗਤਾਂ ਦੀ ਸੇਵਕ ਸੇਵਾ ਕਰਦੇ। ਮਹਾਰਾਜ ਕਹਿੰਦੇ ਅਨੇਕਾਂ ਭਗਤ ਜਨ ਤਾਰੇ ਤੇ ਅਨੇਕਾਂ ਹੀ ਸੇਵਕ ਜਿਹੜੇ ਸੇਵਾ ਕਰਦੇ, ਭਗਤੀ ਕਰਦੇ, ਉਹ ਜੀਵਾਂ ਦਾ ਪਾਰ ਉਤਾਰਾ ਕੀਤਾ, ਉਹ ਵੀ ਸਿਮਰਦੇ ਨੇ। ਤੇ ਜਿਹੜੇ ਮੁਨੀਸ਼ਵਰ ਲੋਕ ਨੇ, ਮੁਨੀ ਜਨ ਨੇ, ਮੰਨਣਸ਼ੀਲ ਕਰਨ ਵਾਲੇ ਨੇ, ਮਹਾਰਾਜ ਉਹਨਾਂ ਨੂੰ ਦਾ ਵੀ ਪਾਰ ਉਤਾਰਾ ਕੀਤਾ। ਕਿੰਨੇ ਕੁ? ਅਣਗਿਣਤ, ਅਣਗਿਣਤ ਭਗਤ ਨੇ, ਅਣਗਿਣਤ ਸੇਵਕ ਨੇ, ਅਣਗਿਣਤ ਮੰਨਣਸ਼ੀਲ ਕਰਨ ਵਾਲੇ ਮੁਨੀ ਜਨ ਮੁਨੀਸ਼ਵਰ ਲੋਕ ਨੇ। ਮਹਾਰਾਜ ਤੂੰ ਉਹਨਾਂ ਦਾ ਦਾ ਪਾਰ ਉਤਾਰਾ ਕਰਦਾ ਏ।
ਉਹ ਤੈਨੂੰ ਆਰਾਧਦੇ ਨੇ। ਮੇਰੇ ਵਾਹਿਗੁਰੂ, ਲੱਖ ਭਗਤ ਜਾ ਕੋ ਆਰਾਧੈ, ਲੱਖਾਂ ਭਗਤ ਤੇਰੀ ਆਰਾਧਨਾ ਕਰਦੇ। ਲੱਖ ਤਪੀਸਰ ਤਪ ਹੀ ਸਾਧੈ, ਲੱਖਾਂ ਤਪੀ ਜਨ ਤਪ ਨੂੰ ਸਾਧਦੇ ਨੇ ਆਪਣੇ ਆਪ ਨੂੰ ਕਿ ਤੇਰਾ ਮਿਲਾਪ ਹੋਵੇ, ਤੇਰੀ ਉਡੀਕ 'ਚ। ਲੱਖ ਜੋਗੀਸਰ ਕਰਤੇ ਜੋਗਾ, ਲੱਖਾਂ ਜੋਗੀ ਨੇ ਜਿਹੜੇ ਜੋਗ ਸਾਧਨਾ ਕਰਦੇ ਨੇ, ਕਾਹਦੇ ਲਈ? ਕਿ ਤੂੰ ਮਿਲੇ, ਤੇਰਾ ਮਿਲਾਪ ਹੋਵੇ। ਲੱਖ ਭੋਗੀਸਰ ਭੋਗੇ ਭੋਗਾ, ਲੱਖਾਂ ਭੋਗਾਚਾਰੀ ਜਿਹੜੇ ਨੇ ਉਹ ਵੀ ਭੋਗ ਜਿਹੜੇ ਪਦਾਰਥਾਂ ਨੂੰ ਭੋਗਦੇ ਆ ਤੈਨੂੰ ਆਰਾਧਦੇ, ਉਹ ਵੀ ਭੋਗਾਂ ਨੂੰ ਭੋਗਦੇ ਆ ਤੈਨੂੰ ਆਰਾਧਦੇ ਨੇ। ਪੰਜਵੇਂ ਪਾਤਸ਼ਾਹ ਕਹਿੰਦੇ, ਮਹਾਰਾਜ ਲੱਖਾਂ ਭਗਤ ਨੇ ਆਰਾਧਦੇ, ਲੱਖਾਂ ਤਪੀਸਰ, ਲੱਖਾਂ ਜੋਗੀਸਰ, ਲੱਖਾਂ ਭੋਗੀਸਰ ਨੇ, ਇਹ ਸਾਰੇ ਤੈਨੂੰ ਆਰਾਧਦੇ ਨੇ। ਦੂਜਾ ਕੋਈ ਹੁੰਦਾ ਤੇ ਕੋਈ ਕਿਸੇ ਨੂੰ ਆਰਾਧਦਾ, ਵਾਹਿਗੁਰੂ ਇਹ ਸਾਰੇ ਤੈਨੂੰ ਆਰਾਧਦੇ ਨੇ, ਤੂੰ ਸਾਰਿਆਂ ਦੇ ਉੱਪਰ ਕਿਰਪਾ ਕਰਦਾ, ਸਾਰਿਆਂ ਦਾ ਪਾਰ ਉਤਾਰਾ ਕਰਦਾ ਹੈ। ਅੰਧੁਲੇ ਟਿਕ ਨਿਰਧਨ ਧਨ ਪਾਇਓ। ਮਹਾਰਾਜ ਜੀ ਤੁਹਾਡੀ ਸੇਵਾ ਕਰਦੇ ਹਾਂ, ਨਾਮ ਸੁਣਦੇ ਹਾਂ, ਬੰਦਗੀ ਕਰਦੇ ਹਾਂ ਔਰ ਸਾਧ ਸੰਗਤ ਕਰਦੇ ਹਾਂ। ਮਹਾਰਾਜ ਤੇਰੇ ਵੱਲ ਨੂੰ ਅੰਦਰੋਂ ਬਾਹਰੋਂ ਚੱਲਦਿਆਂ ਹੋਇਆਂ, ਔਰ ਜਿਨ੍ਹਾਂ ਕੋਲ ਗਿਆਨ ਵਿਵੇਕ ਦੇ ਨੇਤਰ ਨਹੀਂ ਸਨ, ਮਹਾਰਾਜ ਉਹਨਾਂ ਨੂੰ ਤੇਰਾ ਨਾਮ ਜਿਹੜਾ ਹੈ ਨਾ ਆਸਰਾ ਬਣਿਆ, ਉਹਨਾਂ ਲਈ ਨੇਤਰ ਬਣਿਆ, ਉਹਨਾਂ ਲਈ ਖੂੰਡੀ ਬਣਿਆ, ਆਸਰਾ ਬਣਿਆ। ਤੇ ਜਿਨ੍ਹਾਂ ਕੋਲ ਧਨ ਨਹੀਂ ਸੀ ਬਾਹਰ ਦਾ ਵੀ, ਉਹਨਾਂ ਨੂੰ ਬਾਹਰ ਦਾ ਧਨ ਵੀ ਮਿਲਿਆ। ਜਿਹੜੇ ਖਾਲੀ ਸਨ ਅੰਦਰੋਂ ਨਾਮ ਧਨ ਤੋਂ ਬਗੈਰ, ਵਾਹਿਗੁਰੂ ਉਹਨਾਂ ਨੂੰ ਨਾਮ ਧਨ ਦੀ ਬਖਸ਼ਿਸ਼ ਕਰਕੇ ਤੂੰ ਮਾਲਾ ਮਾਲ ਕਰ ਦਿੱਤਾ, ਉਹਨਾਂ ਨਾਮ ਧਨ ਪਾਇਓ। ਪ੍ਰਭ ਨਾਨਕ ਅਨਕ ਗੁਣੀ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਸਤਿਗੁਰੂ ਕਹਿੰਦੇ ਨੇ ਅਨੇਕਾਂ ਗੁਣੀ ਜਨ, ਗੁਣ ਵਾਲਾ ਹੈ, ਗੁਣਾਂ ਵਾਲੇ ਗੁਣੀ ਜਨ ਉਹਨਾਂ ਨੇ ਵੀ ਪਾਇਆ। ਪ੍ਰਭੂ ਤੇਰੇ ਨਾਮ ਨੂੰ ਧਿਆਇਆ ਸੁਣਿਆ, ਮੈਂ ਅੰਧੁਲੇ ਹਰ ਨਾਮ ਲਕਟੀ ਟੋਣੀ। ਮਹਾਰਾਜ ਮੈਂ ਅੰਨ੍ਹੇ ਨੂੰ ਤੇਰਾ ਨਾਮ ਰੂਪ ਸੋਟੀ ਜਿਹੜੀ ਆਸਰਾ ਹੈ, ਰਹੂੰ ਸਾਹਿਬ ਕੀ ਟੇਕ, ਮੈਂ ਪ੍ਰਭੂ ਦੇ ਆਸਰੇ ਰਹਾਂ। ਔਰ ਉਹ ਨਾਮ ਦੀ ਸੋਟੀ ਛਟੀ ਪਕੜ ਕੇ ਨਾ ਮੋਹੈ ਮੋਹਣੀ, ਕਿਉਂਕਿ ਮਾਇਆ ਆਪਣਾ ਜੰਜਾਲ ਨਹੀਂ ਪਾ ਸਕੇਗੀ, ਆਪਣਾ ਪਸਾਰਾ ਨਹੀਂ ਪਸਾਰ ਸਕੇਗੀ।
ਜਦੋਂ ਪ੍ਰਭੂ ਦੇ ਕੋਲ ਰਹੇ, ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਆ, ਨਿਰਧਨ ਕੋ ਧਨ ਅੰਧੁਲੇ ਕੋ ਟੇਕਾ, ਮਾਤ ਦੂਧ ਜੈਸੇ ਬਾਲੇ। ਜਿਵੇਂ ਔਰ ਅੰਨੇ ਨੋ ਧਨ, ਨਿਰਧਨ ਨੂੰ ਧਨ, ਅੰਨੇ ਨੂੰ ਟਿਕ ਆਸਰਾ ਦੇ ਦਿੱਤਾ ਚੱਲਣ ਦਾ, ਬਾਲਕ ਲਈ ਮਾਂ ਦਾ ਦੁੱਧ ਔਰ ਬਖਸ਼ ਦਿੱਤਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਗਰ ਮੈਂ ਬੋਹਿਥ ਪਾਇਓ, ਸੰਸਾਰ ਸਮੁੰਦਰ ਦੇ ਵਿੱਚ ਤਾਰਨ ਵਾਸਤੇ ਨਾਮ ਰੂਪ ਜਹਾਜ਼, ਹਰ ਨਾਨਕ ਕਰੀ ਕਿਰਪਾ ਕਿਰਪਾਲੇ। ਜਦੋਂ ਪ੍ਰਭੂ ਕਿਰਪਾ ਕਰਦਾ ਹੈ, ਕਿਰਪਾਲੂ ਕਿਰਪਾ ਕਰਦਾ ਹੈ, ਸੰਸਾਰ ਤੋਂ ਤਾਰਨ ਵਾਸਤੇ ਫਿਰ ਨਾਮ ਦਾ ਜਹਾਜ਼ ਬਖਸ਼ਦਾ। ਮੈਂ ਅੰਧੁਲੇ ਕੀ ਟੇਕ, ਤੇਰਾ ਨਾਮ ਖੁੰਦਕਾਰਾ, ਮੈਂ ਗਰੀਬ ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ। ਤੇਰੇ ਨਾਮ ਨੂੰ ਆਪਣਾ ਆਧਾਰ ਆਸਰਾ ਬਣਿਆ, ਤੇਰੇ ਨਾਮ ਤੋਂ ਬਗੈਰ ਦੂਜਾ ਆਸਰਾ ਨਹੀਂ। ਤਾਂ ਹੀ ਮਹਾਰਾਜ ਕਹਿੰਦੇ ਜੀਵੋ ਨਾਮ ਸੁਣੀ, ਉਹ ਨਾਮ ਨੂੰ ਸੁਣ ਕੇ ਜੀਵਨ ਜਿਉਂਦੇ ਹਾਂ, ਬਸਰ ਕਰਦੇ ਹਾਂ। ਇਹ ਗਰੀਬ ਨਵਾਜ ਦਾਤਾਰ ਪ੍ਰਭੂ ਨੇ ਸਾਡੇ ਤੇ ਕਿਰਪਾ ਕੀਤੀ ਏ ਕਿ ਸਤਿਗੁਰੂ ਦਿਆਲੂ ਕਿਰਪਾਲੂ ਕਿਰਪਾ ਕਰਨ, ਸਾਨੂੰ ਨਾਮ ਚੇਤੇ ਆਵੇ, ਅਸੀਂ ਪ੍ਰਭੂ ਵੱਲ ਨੂੰ ਚੱਲੀਏ, ਆ ਸਾਡਾ ਆਇਆ ਸਫਲਾ ਹੋ ਸਕੇ। ਵਿਚਾਰਾਂ ਕਰਦਿਆਂ ਸੰਖੇਪ ਰੂਪ ਅੰਦਰ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰੂ ਕਾ ਸ਼ਬਦ ਅਗਾਧ ਬੋਧ ਏ, ਇਸ ਦੇ ਅਰਥ ਕਰਨੇ ਕਿਸੇ ਬੁੱਧੀ ਦੇ ਵਸ ਦਾ ਕੰਮ ਨਹੀਂ, ਕਿਉਂਕਿ ਜਿੰਨੇ ਵੀ ਬਚਨ ਕਹਿ ਸਕੀਏ, ਪੜ੍ਹ ਸਕੀਏ, ਸੁਣ ਸਕੀਏ, ਸੁਣਾ ਸਕੀਏ, ਉਹ ਤੁੱਛ ਨੇ। ਸਤਿਗੁਰੂ ਮਹਾਰਾਜ ਅਗਾਧ ਬੋਧ ਨੇ, ਸਾਡੇ ਤੇ ਕਿਰਪਾ ਕਰਨ, ਸਾਨੂੰ ਸੁਮੱਤ ਬਖਸ਼ਣ। ਅਸੀਂ ਆਪਣੇ ਤਰਨ ਵਾਸਤੇ, ਆਪਣੇ ਆਨੰਦ ਵਾਸਤੇ, ਆਪਣਾ ਰਸਤਾ ਮਾਰਗ ਜਾਣਨ ਵਾਸਤੇ ਬਾਣੀ ਨੂੰ ਪੜ੍ਹਦੇ, ਸੁਣਦੇ, ਅਰਥਾਂ ਦੀ ਵਿਚਾਰ ਕਰਦੇ, ਆਪਣਾ ਮਾਰਗ ਲੱਭਣ ਵਾਸਤੇ, ਅੰਤ ਪਾਉਣ ਵਾਸਤੇ ਨਹੀਂ। ਸਮੁੰਦਰ ਦਾ, ਸਾਗਰ ਦਾ, ਮਹਾਸਾਗਰ ਦਾ ਕੋਈ ਅੰਤ ਨਹੀਂ ਪਾ ਸਕਦਾ। ਇਹ ਸਤਿਗੁਰੂ ਦਾ ਸ਼ਬਦ ਮਹਾਸਾਗਰਾਂ ਦਾ ਸਾਗਰ ਏ। ਅਸੀਂ ਪੜ੍ਹ ਕੇ, ਸੁਣ ਕੇ, ਤੁੱਛ ਬੁੱਧੀ ਦੇ ਨਾਲ, ਸੰਖੇਪ ਰੂਪ ਵਿਚਾਰ ਨਾਲ ਆਪਣਾ ਆਨੰਦ ਮਾਣ ਕੇ, ਆਪਣਾ ਮਾਰਗ ਭਲ ਕੇ ਅਸੀਂ ਮਾਲਕ ਨੂੰ ਮਿਲਣ ਦਾ ਯਤਨ ਕਰਨ ਦਾ ਉਪਰਾਲਾ ਕਰਦੇ। ਗੁਰੂ ਸਾਡੇ ਤੇ ਕਿਰਪਾ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ।